ਪਾਕਿਸਤਾਨ ਬੇਸ ਸਮਗਲਰ ਹੈਗਾ ਚਾਹ ਨਾ ਆਦਾ ਉਹਦੇ ਤੋਂ ਇੱਕ ਕਨਸਾਈਨਮੈਂਟ ਵੇਚੀ ਗਈ ਹੈ ਬਾਹਰ بیٹھا ਪਾਕਿਸਤਾਨ ਹੈਂਡਲਰ ਹੈ ਸਮਗਲਰ ਬਣਾਉਂ ਭਾਰਤ ਕਰਦਾ ਕਿ ਤੁਸੀਂ ਪੁਰਾਣੀ ਦੇ ਗੱਲ ਤੁਹਾਨੂੰ ਕੋਈ ਬੰਦਾ ਮਿਲੇਗਾ ਉਹ ਉਹਨੂੰ ਜਾ ਕੇ ਹੈਂਡਓਵਰ ਕਰਦੇ ਅੱਗੇ 15 ਕਾ ਵਾਸਤੇ ਸਿਕਿਉਰਿਟੀ ਮੀਜਰਸ ਲੈ ਰਹੇ ਆ ਸਪੈਸ਼ਲ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਉਹਦੇ ਤਹਿਤ ਬਹੁਤ ਵੱਡੀ ਸਕਸੈਸ ਸਾਨੂੰ ਮਿਲੀ ਹੈ ਇੱਕ ਕ੍ਰਾਸ ਬਾਰਡਰ ਵੈਪਨ ਜਿਹੜਾ ਪਗਲਿੰਗ ਨੈਟਵਰਕ ਹੈ ਉਹ ਡਿਸਪੈਂਟਲ ਕੀਤਾ ਬਸਟ ਕੀਤਾ ਸੱਤ ਸਫੈਸਟਿਕੇਟਿਡ ਪਿਸਟਲ ਫੜੇ ਗਏ ਇਹਦੇ ਵਿੱਚ ਔਰ ਚਾਰ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਹੋਏ ਨੇ ਜਿਵੇਂ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਸਾਰੇ ਬੜੇ ਸਫੈਸਟਿਕੇਟਿਡ ਵੈਪਨ ਨੇ ਦੋ ਹੈਗੇ ਪੀਐਕਸ 5 9ਐਮਐਮ ਦੇ ਦੋ ਗਲੌਕ ਨੇ 9ਐਮਐਮ ਔਰ ਤਿੰਨ ਹੈਗੇ 0.30 ਬੋਰ ਦੇ ਜਿਹੜੇ ਕ੍ਰਾਸ ਦੀ ਪਾウダー ਆ ਰਹੇ ਨੇ 30 ਬੋਰ ਦੇ ਪਿਸਟਲ ਔਰ ਇਹਨਾਂ ਕੁਝ ਕਾਰਟ੍ਰਿਜਸ ਨੇ ਬੇਸਿਕਲੀ ਇਹ ਪਾਕਿਸਤਾਨ ਬੇਸ ਸਮਗਲਰ ਹੈਗਾ ਇੱਕ ਸ਼ਾ ਨਾਂ ਦਾ ਉਹਦੇ ਥਰੂ ਇਹ ਕਨਸਾਈਨਮੈਂਟ ਭੇਜੀ ਗਈ ਹੈ ਔਰ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ ਦਾਉਕੇ ਪਿੰਡ ਹੈ ਥਾਣਾ ਕਰੰਡਾ ਅਮਰਸਰ ਰੂਰੋਂ ਦੇ ਵਿੱਚ ਇਹਦਾ ਘਰ ਬਿਲਕੁਲ ਬਾਰਡਰ ਦੇ ਉੱਤੇ ਹੈ ਉੱਥੇ ਡਰੋਨ ਰਾਹੀਂ ਕਨਸਾਈਨਮੈਂਟਸ ਰਿਸੀਵ ਕਰਦਾ ਹੈ ਇਹਦਾ ਇੱਕ ਰਿਲੇਟਿਵ ਹੈ ਰਮਨਪ੍ਰੀਤ ਜੋ ਕਿ ਰਾਜਸਥਾਨ ਸੀ ਅਮਰਸਰ ਰੂਲ ਦਾ ਰਹਿਣ ਵਾਲਾ ਇਹ ਦੋਨੋਂ ਕਨਸਾਈਨਮੈਂਟਸ ਉੱਤੋਂ ਚੁੱਕਦੇ ਆ ਤੇ ਜਿਹੜਾ ਬਾਹਰ ਬੈਠਾ ਪਾਕਿਸਤਾਨ ਹੈਂਡਲਰ ਹੈ ਸਮਗਲਰ ਉਹਨਾਂ ਨੂੰ ਡਾਇਰੈਕਟ ਕਰਦਾ ਕਿ ਤੁਸੀਂ ਫਲਾਨੀ ਜਗ੍ਹਾ ਤੁਹਾਨੂੰ ਕੋਈ ਬੰਦਾ ਮਿਲੇਗਾ ਉਹ ਉਹਨੂੰ ਜਾ ਕੇ ਹੈਂਡਓਵਰ ਕਰਦੇ ਅੱਗੇ ਉਹਦੇ ਜਿਹੜੇ ਦੋ ਮੇਨ ਬੰਦੇ ਫੜੇ ਗਏ ਆ ਹੋਰ ਉਹ ਹੈਗਾ ਪ੍ਰਤਾਪ ਸਿੰਘ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਕੁਲ ਗੜੀ ਦਾ ਇੱਥੇ ਆਪਣੇ ਇੱਕ ਰਿਸ਼ਤੇਦਾਰ ਕੋਲ ਰਹਿ ਰਿਹਾ ਸੀਗਾ ਉਹ ਤੇ ਉਹਦਾ ਇੱਕ ਹੋਰ ਰਿਲੇਟਿਵ ਐ ਸਰਬਜੀਤ ਬੱਬਲ ਇਹ ਥਾਣੇ ਵੇਰਕੇ ਦੇ ਵਿੱਚ ਰਹਿੰਦਾ ਦੇਬੀ ਵਾਲਾ ਬਾਜ਼ਾਰ ਇਹ ਦੋਨੋਂ ਬੰਦੇ ਆਕਾਸ਼ਦੀਪ ਤੇ ਰਮਨਪ੍ਰੀਤ ਤੋਂ ਪਿੱਛੇ ਜੀ ਵੀ ਕਨਸਾਈਨਮੈਂਟ ਇਹਨਾਂ ਨੇ ਕੁਝ ਪਿਸਟਲ ਦੀ ਲਈ ਔਰ ਅੱਗੇ ਇਹਨਾਂ ਨੇ ਗੈਂਗਸਟਰ ਨੈਟਵਰਕ ਨੂੰ ਜਿਹੜੀ ਦੇਣੀ ਹੁੰਦੀ ਸੀਗੀ ਸੋ ਮੈਂ ਸਮਝਦਾ ਕਿ ਬਹੁਤ ਵੱਡੀ ਕਾਮਯਾਬੀ ਇਹ ਮਿਲੀ ਹੈ ਸਾਡੀ ਟੀਮ ਨੂੰ ਜਿਹਦੀ ਰੈਨਵਾਈ ਕਰ ਰਹੀ ਸੀ ਡੀਸੀਪੀ ਸਾਡੇ ਰਵਿੰਦਰਪਾਲ ਜੀ ਆਪਣੇ ਜਗਵਿੰਦਰ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਬਹੁਤ ਵਧੀਆ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹਦੇ ਨਾਲ ਵੱਡਾ ਕ੍ਰਾਈਮ ਜਿਹੜਾ ਰੀਜਨ ਦੇ ਵਿੱਚ ਟਲਿਆ ਕਿਉਂਕਿ ਜੇ ਆਪਾਂ ਦੇਖੀਏ ਕਿ ਸਾਰੇ ਹੀ ਇੰਨੇ ਸੋਫਿਸਟੀਕੇਟ ਤੇ ਨਵੇਂ ਹਥਿਆਰ ਨੇ ਤੇ ਇਹਦੇ ਚ ਜੇ ਮਾੜੇ 엘ਿਮੈਂਟਸ ਜਿਥੇ ਵਾਸੇ ਪਹੁੰਚਣੇ ਸੀਗੇ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਤੇ ਕਿੰਨਾ ਇਹਦੇ ਨਾਲ ਨੁਕਸਾਨ ਹੋ ਸਕਦਾ ਉਹਦੇ ਤੇ ਜਿਹੜੀ ਬਾਕੀ ਕੰਮ ਵੀ ਅਸੀਂ ਕਰ ਰਹੇ ਹਾਂ ਜੋ ਆਕਾਸ਼ ਦੀਪ ਕਾਸ਼ ਹੈ ਇਹਦੇ ਤੋਂ ਇਹ ਗੱਲ ਪੁੱਛ ਕੇ ਚਾਈ ਹੈ ਕਿ ਇਹ ਪਹਿਲਾਂ ਵੀ ਇਹਨਾਂ ਨੇ ਕੰਸਾਈਨਮੈਂਟਸ ਹੀਰੋਇਨ ਦੀਆ ਤੇ ਵੈਪਨਸ ਦੀਆਂ ਚੁੱਕੀਆਂ ਤੇ ਲੋਕਾਂ ਨੂੰ ਦਿੱਤੀਆਂ ਹੁਣ ਮੇਜਰ ਟਾਸਕ ਅਸੀਂ ਇਹ ਕੰਮ ਕਰ ਰਹੇ ਹਾਂ ਕਿ ਉਹ ਲੋਕ ਕੌਣ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਪਿਸਟਲ ਦੀ ਜਿਹੜੀ ਪ੍ਰਾਈਸ ਹੈ ਕਿ ਉਹਨਾਂ ਨੇ ਮੁਕਰਰ ਕੀਤੀ ਪਾਕਿਸਤਾਨ ਸਮਗਲਰ ਨੇ ਕਿੱਦਾਂ ਉਹ ਹਵਾਲਾ ਰਾਹੀਂ ਵਾਪਸ ਜਾਣੀ ਸੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਆਪਾਂ ਪੂਰਾ ਫੋਕਸ ਕਰ ਰਹੇ ਹਾਂ ਔਰ ਇਹਨਾਂ ਦਾ ਰਮਾਨ ਲੈ ਕੇ ਅਸੀਂ ਇਹਦੇ ਤੇ ਡੀਪਲੀ ਇਨਵੈਸਟੀਗੇਟ ਕੀਤਾ ਜਾਊ। ਇਹਨਾਂ ਤੋਂ ਪਹਿਲਾਂ ਵੀ ਕੋਈ ਪਾਸੇ ਦਾ ਹੋਵੇ। ਨਹੀਂ ਇਕੱਲੇ ਬੱਬਲ ਤੇ ਹੈਗਾ ਜੀ ਉਹ ਵੀ ਇੱਕ 354 ਦਾ ਹੈਗਾ ਆਊਟਰੇਜਿੰਗ ਦੀ ਮੋਡਸਟੀ ਆਫ ਔਮਨ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਹੈ। ਬਾਕੀ ਇਹਨਾਂ ਦੇ ਕੋਈ ਨਹੀਂ ਫਰੈਸ਼ ਨੇ ਸਾਰੇ ਪਰ ਇਹਨਾਂ ਹੀ ਪੁੱਛ ਗਏ ਤੋਂ ਕਾਫੀ 2-3 ਮਹੀਨੇ ਤੋਂ ਇਹ ਆਪਣੇ ਆਪ ਨੂੰ ਦੱਸਦੇ ਵੀ ਸੀ ਸਰਗਰਮਾ ਬਿਕੋਜ਼ ਆਫ ਪ੍ਰੋਕਸੀਮਿਟੀ ਟੂ ਇੰਟਰਨੈਸ਼ਨਲ ਬਾਰਡਰ ਮਕਸਦ ਤਨ ਮੈਂ ਦੱਸਿਆ ਕ੍ਰਿਮੀਨਲਸ ਨੂੰ ਅੱਗੇ ਦੇਣੇ ਸੀਗੇ ਇਹਨਾਂ ਨੂੰ ਬਾਹਰੋਂ ਇਸ਼ਾਰਾ ਆਉਣਾ ਸੀਗਾ ਅਜੇ ਕਿ ਤੁਸੀਂ ਕਿੱਥੇ ਦੇਣੇ ਆ ਵੱਡਾ ਸੀ ਸੈਕੰਡ ਲੈਵਲ ਤੱਕ ਪਹੁੰਚ ਗਏ ਆ ਫਰਸਟ ਲੈਵਲ ਹੋ ਗਿਆ ਕਾਸ਼ਦੀਪ ਐਂਡ ਰਮਨਪ੍ਰੀਤ ਜਿਹੜੇ ਰਿਸੀਵ ਕਰਦੇ ਆ ਡਰੋਨ ਨਾਲ ਹੀ ਬਾਰਡਰ ਤੇ ਸੈਕੰਡ ਲੈਵਲ ਆ ਉਹਨਾਂ ਤੋਂ ਜਿਹੜਾ ਬੰਦਾ ਕਲੈਕਟ ਕਰਦਾ ਜੇ ਆਪਾਂ ਦੇਖੀਏ ਫਿਰੋਜ਼ਪੁਰ ਤੋਂ ਬੰਦਾ ਇੱਥੇ ਲੈਣ ਆ ਰਿਹਾ ਬਾਰਡਰ ਦੇ ਏਰੀਏ 'ਚ ਤੇ ਨਾਲ ਉਹਨੇ ਆਪਣਾ ਰਿਸ਼ਤੇਦਾਰ ਹੈ ਸਰਬਜੀਤ ਬੱਬਲ ਉਹ ਲਾਇਆ ਉਹ ਉਹਨਾਂ ਨੇ ਕਲੈਕਟ ਕੀਤੇ ਵਹੀਕਲ ਤੇ ਤੇ ਉਸ ਤੋਂ ਬਾਅਦ ਅੱਗੇ ਉਹਨਾਂ ਨੇ ਡਾਇਰੈਕਸ਼ਨ ਵੇਟ ਕਰ ਰਹੇ ਸੀ ਕਿਹਨੂੰ ਦੇਣੇ ਆ ਉੱਥੇ ਜਾ ਕੇ ਕੜੀ ਪਹਿਲਾਂ ਪੁਲਿਸ ਨੇ ਸਾਰਾ ਇੰਟਰਸੈਪਟ ਕਰ ਲਿਆ ਔਰ ਮੈਂ ਸਮਝਦਾ ਜੇ ਆਪਾਂ ਸੱਤ ਵੈਪਨ ਇਜ਼ ਨਾਟ ਅ ਸਮਾਲ ਰਿਕਵਰੀ ਐਂਡ ਹਾਂਜੀ ਬਿਲਕੁਲ ਕਹਿ ਸਕਦੇ ਆ ਜੀ ਅਸੀਂ ਲੱਗੇ ਹੋ ਸਾਡੇ ਆਪਰੇਸ਼ਨ ਚੱਲਦੇ ਰਹਿੰਦੇ ਆ ਐਂਡ ਮੈਂ ਇੱਥੇ ਖਾਸ ਕਰਕੇ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਤੇ ਵੀ ਆਰ ਵੈਰੀ ਪ੍ਰਾਊਡ ਕਿ ਹਮੇਸ਼ਾ ਤੁਸੀਂ ਦੇਖਦੇ ਹੋ ਕਿ ਵੱਡੀਆਂ ਸਿਗਨੀਫੀਕੈਂਟ ਰਿਕਵਰੀਜ਼ ਕੀਤੀ ਜਾਂਦੀਆਂ ਚਾਹੇ ਡਰੱਗ ਫਰੰਟ ਚਾਹੇ ਵੈਪਨਸ ਆ ਜਾਂ ਹੋਰ ਗੈਂਗਸਟਰ ਦੇ ਉੱਤੇ ਸੋ ਮੈਂ ਦਿੱਲੀ ਮੁਬਾਰਕਬਾਦ ਦਿੰਦਾ ਆਪਣੀ ਟੀਮ ਨੂੰ ਕਿ ਇੰਨੀ ਜ਼ਿਆਦਾ ਰਿਕਵਰੀ ਹੋਈ ਆ ਤੇ ਇਟ ਮੀਨਜ਼ ਮਤਲਬ ਥਿਸ ਇਜ਼ ਅ ਰਿਗਨਿਸ਼ਨ ਆਫ ਬੀਐਸਐਫ ਆਲਸੋ ਉਹ ਨਾਲ ਤੁਹਾਡੀ ਕੋਲ ਗਵਰਨਮੈਂਟ ਦੇ ਦੇਖੋ ਬੀਐਸਐਫ ਨਾਲ ਸੀ ਸ਼ੇਅਰ ਕਰਦੇ ਰਹਿੰਦੇ ਨੇ ਜਿਹੋ ਜਿਹੀ ਵੀ ਇਨਪੁਟ ਆਉਂਦੀ ਹੈ ਬਟ ਦਿਸ ਵਾਸ ਇਨ ਇੰਟੈਲੀਜੈਂਸ ਰਿਲੇਟਡ ਆਪਰੇਸ਼ਨ ਬਾਏ ਦੀ ਕਮਿਸ਼ਨਰਡ ਪੁਲਿਸ ਅਮਰੀ ਸਰ ਸਰ ਜੀ ਪਿਸਟਲ ਤੇ ਨਹੀਂ ਪਾਕਿਸਤਾਨ ਮੀਡ ਤੇ ਨਹੀਂ ਨਹੀਂ ਪਾਈ ਸਾਹਿਬ ਇਹ ਤਾਂ ਸਾਰੇ ਨਾ ਪਾਕਿਸਤਾਨ ਨਾ ਚਾਹੀਦੇ ਬਾਹਰੋਂ ਆਉਂਦੇ ਯੂਰਪ ਵਗੈਰਾ ਦੇ ਵਿੱਚੋਂ ਜਿਵੇਂ ਉਹਨੂੰ ਬਲੌਕ ਵਗੈਰਾ ਹੈਗਾ ਕੰਪਨੀਆਂ ਪੀਐਕਸ 5 ਨੇ ਪਾਕਿਸਤਾਨ ਚ ਨਹੀਂ ਹੈਗੀਆਂ ਸਾਰੇ ਬਾਹਰ ਯੂਰੋਪੀਅਨ ਉੱਥੋਂ ਦੇ ਮੇਡ ਹੈਗੇ ਆ ਜਿਹੜਾ 9.30 ਹੋਇਆ ਉਹ ਚਾਈਨੀਜ਼ ਮੇਡ ਹੁੰਦੇ ਸਟਾਰ ਜਿਹੜੇ ਪਹਿਲਾਂ ਵੀ ਟੈਰਰਿਜ਼ਮ 'ਚ ਫੜੇ ਜਾਂਦੇ ਰਹੇ ਇਹ ਸਰ ਪਹਿਲਾਂ ਰਾਣਾ ਨਾਂ ਦਾ ਉਸਕੇ ਸਿੱਧਾ ਕਾਇਾਤੀ ਕਨਸਾਈਨਮੈਂਟ ਹੈ ਉਹਦਾ ਉਹਨਾਂ ਸ਼ਾਦਾ ਕੋਈ ਇਹਨਾਂ ਦਾ ਕਨੈਕਸ਼ਨ ਹੋਣਾ ਸਰ ਦੇਖੋ ਪਤਾ ਕੀ ਗੱਲ ਹੈ ਜੀ ਇਹ ਨਾਮ ਵੀ ਬਦਲ ਲੈਂਦੇ ਆ ਜੋ ਇਹਨਾਂ ਦੇ ਫੋਨਸ ਦੇ ਵਿੱਚੋਂ ਜਾਂ ਸਾਨੂੰ ਹੋਰ ਟੈਕਨੀਕਲ ਤੋਂ ਮਿਲੀ ਹੈ ਗੱਲ ਜੋ ਨਾਮ ਵਰਤੇ ਜਾ ਰਹੇ ਉਹ ਅਥਾਰਟੀ ਨੇ ਸ਼ੇਅਰ ਕੀਤਾ ਹੈ ਬਾਕੀ ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਹਰ ਪਹਿਲੂ ਤੋਂ ਫੋਰੈਂਸਿਕ ਤੋਂ ਹੋਰ ਕਿ ਕਿਸੇ ਤਰ੍ਹਾਂ ਸਾਨੂੰ ਉਨਾ ਬਾਰੇ ਹੋਰ ਡਿਟੇਲ ਮਿਲ ਸਕੇ ਸੋ ਥੈਟ ਜਿਹੜੇ ਉਹਨਾਂ ਨੇ ਪਹਿਲਾਂ ਕੋਈ ਹੋਰ ਇਹਨਾਂ ਤੋਂ ਇਲਾਵਾ ਵੀ ਤਾਂ ਬੰਦੇ ਹੋ ਸਕਦੇ ਆ ਜਿਨ੍ਹਾਂ ਨੂੰ ਪਾਕਿਸਤਾਨੀ ਸਮੱਗਲਰ ਇੱਥੇ ਟੱਚ ਕਰ ਰਹੇ ਹੋਣ ਤੇ ਉਹਨਾਂ ਨੂੰ ਯੂਜ਼ ਕਰ ਰਹੇ ਹੋ ਉਹ ਅਜੇ ਅਫਸਰ ਦਾ ਪਤਾ ਲੱਗਾ ਨਹੀਂ ਕਿਹਦੇ ਨਾਲ ਗੱਲ ਕਰਦਾ ਉਹ ਅਜੇ ਗੱਲ ਨਹੀਂ ਹੈ ਚੱਲ ਰਹੀ ਹੈ ਇਹਨਾਂ ਨੇ ਮੈਸੇਜ ਹੈ ਜੀ ਵੇਟ ਕਰ ਰਹੇ ਸੀ ਜਿਹੜੇ ਇਹ ਪ੍ਰਤਾਪ ਵਗੈਰਾ ਨੇ ਨਾ ਜੀ ਪ੍ਰਤਾਪ ਵੀ ਕਾਫੀ ਹੰਢਿਆ ਹੋਇਆ ਬੰਦਾ ਇਸ ਕੰਮ 'ਚ ਫਿਰੋਜ਼ਪੁਰ ਤੋਂ ਆ ਕੇ ਇੱਥੇ ਰਹਿ ਰਿਹਾ ਤੇ ਆਮਨਾ ਆਪਣੇ ਰਿਸ਼ਤੇਦਾਰਾਂ ਕੋਲ ਬਹਾਨੇ ਨਾਲ ਰੁੱਕੇ ਤੇ ਇਹ ਕੰਮ ਕਰ ਰਿਹਾ ਸੀਗਾ ਥੈਂਕ ਯੂ ਜੀ